ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਜਰਸੀਆਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ।
ਵਧੀਆ।
ਠੀਕ ਹੈ, ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਮੋਂਟੀ ਹੈ, ਪਿੰਡ ਖੀਵਾ ਦਿਆਲੂ ਵਾਲਾ ਹੈਗਾ ਤੇ ਜ਼ਿਲ੍ਹਾ ਮਾਨਸਾ, ਤਹਿਸੀਲ ਭੀਖੀ ਹੈ।
ਨੇੜੇ ਭੀਖੀ ਵੀ ਰਹਿ ਜਾ।
ਹਾਂ, ਨੇੜੇ ਭੀਖੀ, ਭੀਖੀ ਤੋਂ ਧਨੌਲੇ ਵਾਲੇ ਰੋਡ ਦੇ ਲਵੇ ਪਿੰਡ ਹੈ ਵੀਰੇ ਆਪਣਾ ਦਿਆਲੂ ਵਾਲਾ ਖੀਵਾ।
ਠੀਕ ਹੈ ਬਾਈ।
ਨੰਬਰ 9872434592 ਵੀਰੇ।
ਠੀਕ ਹੈ ਵੀਰੇ।
ਹਾਂਜੀ
ਵੀਰੇ, ਜਿਹੜੀ ਪਹਿਲੇ ਨੰਬਰ ਤੇ ਟੌਪ ਦੀ ਜਰਸੀ ਦੇ ਨੇ, ਕਿਹੜਾ ਸੂਆ ਸੂੰਦੀ?
ਇਹ ਜਰਸੀ ਦੂਜਾ ਸੂਆ ਸੂਰੀ ਹੈ ਵੀਰੇ, ਚਿੱਟੇ ਕਲਰ 'ਚ।
ਚਿੱਟੇ ਕਲਰ ਚ।
ਹਾਂ ਵੀਰੇ, ਪਿਓਰ ਜਰਸੀ ਹੈ।
ਕਿੰਨੇ ਦਿਨ ਲੈਂਦੀ ਆ?
ਬਸ ਦਿਨ ਤਾਂ ਆਹੀ 5-4 ਕੱਢਣੇ ਵੀਰੇ ਨੇ।
5 ਤੋਂ 4 ਦਿਨ ਲੈਂਦੀ ਆ।
ਹਾਂ,
ਦੂਜਾ ਸੂਆ ਕਰਮ ਵਾਲੀ ਸੂੰਦੀ ਆ। ਫੇਸ ਬੜਾ ਪਿਆਰਾ, ਕਲਰ ਚੰਗਾ, ਚਮਕ ਚੰਗੀ ਆ, ਸਮੀ ਪਲੀ ਫੁੱਲ ਆ। ਥਣ ਬੜਾ ਚੰਗਾ ਬਾਈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ।
ਮੁੱਠੀ ਵਾਲਾ ਥਣ ਲੱਗਿਆ ਵੀਰੇ।
ਤੋਰਾ ਤਾਰਾ ਵੀ ਚੰਗਾ ਹਨਾ ਬਾਈ ਬੈਠਦਾ। ਕਿੰਨਾ ਦੁੱਧ ਦੇ ਦੂ ਬਾਈ?
ਦੁੱਧ ਵੀਰੇ ਇਹਨੇ ਭਲੂਣ ਨੇ 17 ਕਿਲੋ ਦਿੱਤਾ ਹੋਇਆਗਾ, ਐਤਕੀ 20 ਪਲੱਸ ਦੀ ਉਮੀਦ ਹੈਗੀ ਇਹਦੀ ਵੀ ਦੇਊਗੀ।
ਠੀਕ ਆ, ਠੀਕ ਆ ਬਾਈ। ਤੇ ਮੁੱਲ ਕੀ ਹੈ ਵੀਰੇ ਦਾ?
ਮੁੱਲ ਇਹਦਾ ਦੇਣ ਲੈਣ ਹਾਂ ਨਾ ਵੀਰੇ 55,000 ਦੀ ਦੇ ਦਾਂਗੇ ਆਪਾਂ ਬੱਚੀ, ਮਾਨ ਤਾਨ ਕਰ ਦਾਂਗੇ ਮੌਕੇ ਤੇ ਵੀਰੇ, ਵੀਡੀਓ ਦੇਖ ਕੇ ਆਊ ਬੰਦਾ।
ਮਾਨਤਾਨ ਹੋ ਜੂ ਵੀਰੇ? 55,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਆਰਡਰ ਦੇਖੋ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਆਹ ਕੱਢੂਗੀ ਬਾਈ।
ਹਾਂ, ਹਲੇ ਕੱਢੂ ਵੀਰੇ, ਜਮਾ ਐਨ ਮੁੱਠੀ ਵਾਲਾ ਥਣ ਲੱਗਿਆਗਾ।
ਚੰਗੀ ਸੋਹਣਾ ਥਣ ਥਣ ਬਹੁਤ ਚੰਗਾ, ਚਵਾਈ ਵੀ ਚੰਗੀ ਨਿਕਲੂ ਹਨਾ ਕਰਮ ਵਾਲੀ।
ਹਾਂ, ਜਮਾ ਸਾਊ ਸੀਲ ਹੈ ਵੀਰੇ, ਕੁਝ ਨਹੀਂ ਕਹਿੰਦੀ ਹੈਗੀ, ਜਮਾ ਐਨ ਮੁੱਠੀ ਵਾਲਾ ਥਣ ਲੱਗਿਆ।
ਠੀਕ ਆ ਬਾਈ, ਓਕੇ ਬਾਈ।
ਹਾਂਜੀ,
ਅੱਗੇ ਭਰਾ 2 ਨੰਬਰ, ਕਿਹੜਾ ਸੂਆ?
ਇਹ ਜਰਸੀ ਇਹ ਵੀ ਦੂਜਾ ਸੂਆ ਸੂਣਾ ਵੀਰੇ ਇਹਨੇ,
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ 5-4 ਦਿਨਾਂ ਦੀ ਕੱਚੀ ਹੈ ਵੀਰੇ।
5 ਤੋਂ 4 ਦਿਨ ਲੈਂਦੀ ਆ। ਦੂਜਾ ਸੂਆ ਕਰਮ ਵਾਲੀ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਚਮਕ ਚੰਗੀ ਆ, ਤੋਰਾ ਤਾਰਾ ਵੀ ਚੰਗਾ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹਦਾ 20 ਕਿਲੋ ਦਾ ਰਿਕਾਰਡ ਹੈ ਵੀਰੇ।
ਠੀਕ ਆ, 20 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਹਾਂਜੀ
ਤੋਰਾ ਚੈੱਕ ਕਰੋ ਬਾਈ, ਬੈਠ ਦਾ ਬਹੁਤ ਚੰਗਾ, ਕੱਦ ਵਿੱਡ ਵੀ ਠੀਕ ਆ, ਥਣ ਲੇਵਾ ਬੜਾ ਕਮਾਲ ਆ ਹਨਾ।
ਹਾਂਜੀ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਤੋਰਾ ਤਾਰਾ ਬਹੁਤ ਚੰਗਾ ਬਾਈ। ਬਾਕੀ ਹਜੇ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ। ਉਹਨਾਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਕੀ ਮੁੱਲ ਆ ਵੀਰੇ ਦਾ?
ਇਹ ਵੀਰੇ ਆਪਾਂ ਦੇ ਦਾਂਗੇ 57,000 ਦੀ, ਮਾਨ ਤਾਨ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂ? 57,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ। ਢਿੱਲਾਂ ਦੇਖੋ, ਸਾਰੀਆਂ ਢਿੱਲਾਂ ਕੱਢੂ ਫੇਰ ਸੂ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਇੱਕੋ ਜਿਹਾ। ਚਵਾਈ ਚ ਵੀ ਫੁੱਲ ਚੰਗੀ ਨੇ।
ਜਮਾ ਸਾਊ ਸੀਲ ਹੈ ਵੀਰੇ, ਓਕੇ ਜਮਾ, ਕਿਵੇਂ ਮਰਜੀ ਬੈਠਾ ਰਿਹਾ, ਜਮਾ ਸਾਊ ਸੀਲ ਹੈ।
ਠੀਕ ਆ ਬਾਈ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ, ਢਿੱਲਾਂ ਦੱਸਦੀਆਂ। ਆਰਡਰ ਬਹੁਤ ਸੋਹਣਾ ਤਿਆਰ।
ਹਲੇ ਕੱਚੀ ਹੈ ਵੀਰੇ, ਹਲੇ ਤਾਂ ਬਹੁਤ ਲਾਉਣਾ ਇਹਨੇ, ਆ ਦੇਖੋ।
ਸਹੀ ਗੱਲ ਆ, ਲਾਹੂ ਬਹੁਤ ਬਾਈ। ਤੇ ਅੱਗੇ ਤੋਂ ਵੀ ਥਣ ਲੇਵਾ ਬਹੁਤ ਚੰਗਾ ਹੈਗਾ।
ਹਾਂਜੀ।
ਮੁੱਲ ਬਾਈ ਦਾ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।